ਇਹ ਬਹੁਤ ਮੰਦਭਾਗੀ ਘਟਨਾ ਜੀ। ਦੋਨੇ ਘਰ ਮਤਲਬ ਬਰਬਾਦ ਹੋ ਗਏ ਭਾਜੀ। ਗਰੀਬ ਘਰ ਸੀਗੇ ਜੀ। ਜੋ ਮੁੰਡੇ ਦੀ ਨਾਲ ਭੈਣ ਸੀਗੀ, ਮਾਸੀ ਦੀ ਲੜਕੀ ਸੀ, ਉਹ ਵੀ ਪਰਿਵਾਰ ਜਿਹੜਾ ਗਰੀਬ ਸੀਗਾ ਤੇ ਉਹ ਲੜਕੀ ਦੇ ਸਿਰ ਤੇ ਹੀ ਪਰਿਵਾਰ ਜਿਹੜਾ ਉਹ ਆਪਦੀ ਜੌਬ ਕੋਈ ਪ੍ਰਾਈਵੇਟ ਕਰਦੀ ਸੀਗੀ ਤੇ ਚਲਾਉਂਦੀ ਸੀਗੀ ਜੀ। ਇੱਧਰੋਂ ਵੀ ਮੁੰਡਾ ਠੇਕੇਦਾਰ ਸੀ ਆਪਦਾ, ਚਲੋ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਤੇ ਆਪਦਾ ਘਰ ਪਰਿਵਾਰ ਵਧੀਆ ਚੱਲਦਾ ਸੀਗਾ ਜੀ। ਤੇ ਮੁੰਡੇ ਦੀ ਮਾਤਾ ਜਿਹੜੀ ਆ ਉਹ ਤਾਂ ਆਪਣੇ ਹਸਪਤਾਲ ਦਾਖਲ ਆ ਜੀ, ਆਪਰੇਸ਼ਨ ਹੋਇਆ ਜੀ, ਉੱਥੋਂ ਆ ਰਹੇ ਸੀਗੇ। ਤੇ ਬਾਕੀ ਬਹੁਤ ਹੀ ਮਾੜਾ ਹੋਇਆ। ਤੇ ਇਹੋ ਜਿਹੜੇ ਨਸ਼ਈ ਬੰਦੇ ਨਾ, ਇਹਨਾਂ ਨੂੰ ਤਾਂ ਗੋਲੀ ਕੀ ਛੱਡ ਕੇ ਜਿਉਂਦੇ ਨੂੰ ਅੱਗ ਲਾਉਣੀ ਚਾਹੀਦੀ ਹੈ ਜੀ। ਸਰਕਾਰ ਕਹੀ ਤਾਂ ਜਾਂਦੀ ਪਰ ਇਹ ਤੇ ਵੀ ਅਮਲ ਨਹੀਂ ਕਰਦੀ ਕਿਉਂਕਿ 120 30 ਦੀ ਗੱਡੀ ਤੇ ਸਪੀਡ ਤੇ ਜਾ ਕੇ ਓਵਰਟੇਕ ਕਰਕੇ ਤੇ ਐਕਸੀਡੈਂਟ ਕੀਤਾ, ਕੱਚੇ ਲਿਜਾ ਕੇ ਤੇ ਆਪ ਮਤਲਬ ਫਰਾਰ ਹੋ ਗਏ।
ਕੱਚੇ ਲਿਜਾ ਕੇ ਮਾਰਿਆ, ਮੋਟਰਸਾਈਕਲ ਤੇ ਮਾਰੀ।
20-25 ਫੁੱਟ ਜਿਹੜੇ ਮੌਕੇ ਦੇ ਜ਼ਿਮੀਂਦਾਰ ਜਾਂ ਭਰਾ ਹੈਗੇ ਆ, ਉਹਨਾਂ ਦੇ 20 ਤੋਂ 25 ਫੁੱਟ ਉੱਚੇ ਜਾ ਕੇ ਡਿੱਗ ਕੇ ਥੱਲੇ ਆਏ ਆ ਜੀ।
ਅੱਗੇ ਬਹੁਤ ਸੜਕ ਚੌੜੀ ਹੈ, ਕੋਈ ਇੱਥੇ ਟੋਇਆ ਨਹੀਂ, ਟਿੱਬਾ ਨਹੀਂ,
ਡਬਲ ਪਲੇਨ ਸੜਕ ਹੈ ਜੀ, ਮਤਲਬ ਸਾਫ਼ ਸੜਕ ਹੈ, ਕੋਈ ਮੋੜ ਨਹੀਂ, ਕੋਈ ਕੁਛ ਨਹੀਂ ਹੈ ਜੀ।
ਸੋ ਬੀਤੇ ਦਿਨ ਪਿੰਡ ਆਸਾ ਸਿੰਘ ਬਸਤੀ ਨੇੜੇ ਮੱਲਾਂਵਾਲਾ ਖਾਸ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ ਹੁੰਦਾ। ਐਕਸੀਡੈਂਟ ਦੌਰਾਨ ਮਸੇਰੀ ਭੈਣ ਦੀ ਜਿਹੜੀ ਮੌਕੇ ਤੇ ਡੈਥ ਹੋ ਜਾਂਦੀ ਤੇ ਭਰਾ ਜਿਹੜਾ ਜਦੋਂ ਹਸਪੀਟਲ ਜਾਂਦਾ ਤਾਂ ਉਸ ਦੀ ਰਸਤੇ 'ਚ ਮੌਤ ਹੋ ਜਾਂਦੀ। ਬਸਤੀ ਆਸਾ ਸਿੰਘ ਦੀ ਘਟਨਾ, ਅੱਜ ਸ਼ਮਸ਼ਾਨ ਘਾਟ ਦੇ ਵਿੱਚ ਇਸ ਮ੍ਰਿਤਕ ਨੌਜਵਾਨ ਦੀ ਜਿਹੜਾ ਉਹਨੂੰ ਅਗਨ ਭੇਟ ਕੀਤਾ ਗਿਆ। ਸੋ ਅਸੀਂ ਤੁਹਾਡੇ ਨਾਲ ਹੋਰ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਇੱਕ ਵੱਡੀ ਘਟਨਾ ਵਾਪਰੀ ਹੈਗੀ ਹੈ। ਸੋ ਸਾਰੀ ਗੱਲਬਾਤ ਆਪਾਂ ਜਾਣ ਲੈਂਦੇ ਹਾਂ। ਮੇਰੇ ਨਾਲ ਪਰਿਵਾਰਕ ਮੈਂਬਰ ਵੀ ਖੜੇ ਆ, ਨਾਲ ਜਥੇਬੰਦੀ ਦੇ ਆਗੂ ਹੈਗੇ ਆ, ਸੋ ਹੋਰ ਰਿਸ਼ਤੇਦਾਰ ਵੀ ਹੈਗੇ, ਸੋ ਆਪਾਂ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ।
ਇਹ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਜੀ, ਇਹ ਆਪਣੇ ਮੇਰੀ ਭੂਆ ਦਾ ਪੋਤਰਾ ਤੇ ਉਹਦੀ ਮਾਸੀ ਦੀ ਲੜਕੀ, ਇਹ ਆਪਦੀ ਮੰਮੀ ਇਹਨਾਂ ਦੀ ਦਾਖਲਾ ਉੱਥੇ ਬਠਿੰਡੇ ਏਮਸ, ਉੱਥੋਂ ਦਾ ਆਪਰੇਸ਼ਨ ਹੋਇਆ ਸੀਗਾ, ਉਹਨੂੰ ਦੇਖ ਕੇ ਆ ਰਹੇ ਸੀਗੇ।
ਠੀਕ। ਠੀਕ।
ਬੱਸ ਤੇ ਉਤਰੇ, ਇੱਥੇ ਜਮ੍ਹਾਂ ਕਰਾਇਆ ਮੋਟਰਸਾਈਕਲ ਮੱਖੂ।
ਹਾਂਜੀ।
ਮੱਖੂ ਇੱਧਰ ਨੂੰ ਆ ਰਹੀ ਸੁਧਾਰੇ ਤੇ ਮੱਲੂਵਾਲ ਦੇ ਵਿੱਚ ਆ ਕੇ ਅੱਗਿਓਂ ਕਾਰ ਆ ਰਹੀ ਆ i20, ਇੱਕ ਤਕਰੀਬਨ 120 30 ਦੀ ਸਪੀਡ ਹੋਣੀ ਹੈ ਜੀ।
ਠੀਕ ਹੈ, ਠੀਕ ਹੈ, ਓਕੇ।
ਇਹ ਨਾ ਸਿੱਧੀ ਮੋਟਰਸਾਈਕਲ ਦੇ ਵਿੱਚ ਮਾਰੀ। ਦੋਨੋਂ ਭੈਣ ਭਰਾ ਤਕਰੀਬਨ 20-25 ਫੁੱਟ ਉੱਚੇ ਉੱਪਰ ਗਏ, ਡਿੱਗੇ ਆ ਥੱਲੇ।
ਠੀਕ ਹੈ।
ਤੇ ਗੁੜੀਆ ਦੀ ਤਾਂ ਉੱਥੇ ਹੀ ਮੌਕੇ ਤੇ ਡੈਥ ਹੋ ਗਈ। ਤੇ ਜਿਹੜਾ ਸਾਡਾ ਭਤੀਜਾ ਵਾ, ਉਹਦੀ ਇੱਥੋਂ ਰਸਤੇ ਜਾਂਦੇ ਹਸਪਤਾਲ ਜਾਂਦੇ ਜਾਂਦੇ ਰਸਤੇ 'ਚ ਹੀ ਡੈਥ ਹੋ ਗਈ।
ਠੀਕ ਹੈ ਜੀ। ਮੰਗ ਕੀ ਕਰਦੇ ਸੀ ਹੁਣ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਠੀਕ ਹੈ ਜੀ।
ਉਹ ਵੀ ਨਸ਼ੇ ਦਾ ਰੱਜਿਆ ਹੋਇਆ ਬੰਦਾ ਹੈ।
ਠੀਕ ਹੈ।
ਇੱਥੇ ਮਲਾਲੇ ਦੇ ਕਰਨੈਲ ਸਿੰਘ ਦਾ, ਕਰਨੈਲ ਸਿੰਘ ਦਾ ਮੁੰਡਾ ਜੀ, ਭੋਲਾ ਭੋਲਾ ਕਹਿੰਦੇ ਸੁਣਿਆ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕਹਿੰਦੇ ਨਸ਼ੇ ਦਾ ਕੰਮ ਕਰਦੇ ਆ, ਨਸ਼ੇ ਦਾ ਰੱਜਿਆ, ਉਹਨੇ ਦੇਖਿਆ ਨਹੀਂ।
ਹੂੰ।
ਸਾਡਾ ਘਰ ਦੋਨੇ ਘਰ ਤਬਾਹ ਕਰਕੇ ਰੱਖਦੇ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਉਹਨੂੰ ਬਣਦੀ ਸਜ਼ਾ ਦਵਾਈ ਜਾਵੇ।
ਠੀਕ ਹੈ, ਠੀਕ ਹੈ, ਤਾਂ
ਪੁਲਿਸ ਨੂੰ ਹਦਾਇਤ ਕਰਦੇ ਹਾਂ ਜੀ, ਪਰਚਾ ਦਰਜ ਹੋ ਗਿਆ, ਉਹਨੂੰ ਅਰੈਸਟ ਕੀਤਾ ਜਾਵੇ।
ਠੀਕ, ਠੀਕ। ਸਰਦਾਰ ਬਲਵਿੰਦਰ ਸਿੰਘ ਜੀ, ਜਿਹੜਾ ਅੱਜ ਸੰਸਕਾਰ ਕੀਤਾ ਗਿਆ ਮ੍ਰਿਤਕ ਨੌਜਵਾਨ ਦਾ, ਤੇ ਇਸ ਤੋਂ ਬਾਅਦ ਜਿਹੜਾ ਪੁਲਿਸ ਦੀ ਕੀ ਕਾਰਵਾਈ ਕਿਸ ਤਰ੍ਹਾਂ ਦੇਖਦੇ ਹੋ?
ਪੁਲਿਸ ਦੀ ਅਜੇ ਤੇ ਕਾਰਵਾਈ ਕੋਈ ਨਹੀਂ, FIR ਜ਼ਰੂਰ ਕੱਟ ਦਿੱਤੀ ਪੁਲਿਸ ਨੇ ਜੀ।
ਠੀਕ ਹੈ ਜੀ।
ਬਾਕੀ ਜਿੰਨਾ ਚਿਰ ਅਰੈਸਟ ਨਹੀਂ ਹੁੰਦਾ ਬੰਦਾ, ਓਨਾ ਚਿਰ ਕੁਝ ਨਹੀਂ ਕਿਹਾ ਜਾ
ਅਰੈਸਟ
ਬਾਈ ਨੇਮ ਹੈ
ਸਕਦਾ।
ਬਾਈ ਨੇਮ
ਬਾਈ ਨੇਮ FIR ਕੱਟੀ ਹੈ ਜੀ, ਬਾਈ ਨੇਮ ਆਪਣੇ ਕਰਨੈਲ ਸਿੰਘ ਦੇ ਨਾਂ ਤੇ, ਤੇ ਭੋਲਾ ਸਿੰਘ ਆ ਮੁੰਡੇ ਦਾ ਨਾਂ, ਭੋਲਾ ਸਿੰਘ ਦਾ।
ਕਿਸ ਨਾਂ ਤੇ? ਠੀਕ ਹੈ, ਮੱਲਾ ਵਾਲੇ ਤੋਂ।
ਹਾਂਜੀ, ਬਾਕੀ ਨਾਂ ਕਨਫਰਮ ਨਹੀਂ ਨਾ ਹੈ ਆਪਾਂ ਨੂੰ, ਮਤਲਬ ਭੋਲਾ ਭੋਲਾ ਕਹਿੰਦੇ ਆ ਜੀ ਉਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿੰਨਾ ਚਿਰ ਸਰਕਾਰ ਮਤਲਬ ਕੁਝ ਵੀ ਕਰਦੀ ਨਹੀਂ ਜੀ, ਕਾਨੂੰਨ ਕਰਦਾ ਨਹੀਂ, ਓਨਾ ਚਿਰ ਕੋਈ ਵਿਸ਼ਵਾਸ ਨਹੀਂ ਹੈ ਜੀ ਸਾਨੂੰ।
ਪ੍ਰਸ਼ਾਸਨ ਤੇ ਉਮੀਦ ਸਾਨੂੰ।
ਪਰ ਪ੍ਰਸ਼ਾਸਨ ਤੇ ਉਮੀਦ ਹੈ ਸਾਨੂੰ, SHO ਨੇ ਪੂਰੀ ਸਾਨੂੰ ਮਤਲਬ ਕਿਹਾ ਵਾ ਵੀ ਅਸੀਂ ਕਾਰਵਾਈ ਕਰਾਂਗੇ।
ਇੱਕ ਘਟਨਾ, ਹਾਂਜੀ, ਕਿਸ ਕੁ ਵੇਲੇ ਘਟਨਾ ਵਾਪਰੀ, ਕਿਸ ਦਿਨ ਦੀ ਘਟਨਾ?
ਘਟਨਾ ਸਾਨੂੰ 7:50 ਦੇ ਫੋਨ ਆਇਆ ਜੀ ਵੀ ਐਕਸੀਡੈਂਟ ਹੋ ਗਿਆ, ਮਤਲਬ ਹਾਂਜੀ 7 ਮਤਲਬ 20-25 ਦੇ ਐਕਸੀਡੈਂਟ ਹੋਇਆ ਜੀ।
ਠੀਕ ਹੈ, ਠੀਕ ਹੈ, ਰਾਤ ਦਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ।
ਹੁਣ ਮੰਗ ਕੀ ਕਰਦੇ ਹੋ?
ਮੰਨ ਲਓ ਬਣਦੀ ਕਾਰਵਾਈ ਜਿਹੜੀ ਆ, FIR ਕੱਟੀ ਗਈ ਆ, ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਠੀਕ ਹੈ ਜੀ। ਪੁਲਿਸ ਨਾਲ ਤਾਲਮੇਲ ਹੈ ਤੁਹਾਡਾ ਜੀ ਹੁਣ?
ਪੁਲਿਸ ਨਾਲ ਉਦੋਂ ਦਾ ਹੋਇਆ ਜੀ, ਅੱਜ ਨਹੀਂ ਹੋਇਆ ਕੋਈ ਵੀ। ਮੰਨ ਲਓ ਕੱਲ੍ਹ ਦੇ ਅਸੀਂ ਤਾਂ ਭੱਜੇ ਫਿਰਦੇ ਹਾਂ ਇਸੇ ਕੰਮ, ਕੱਲ੍ਹ ਲੜਕੀ ਦਾ ਸੰਸਕਾਰ ਕਰਕੇ ਆਏ ਜੀ, ਅੱਜ ਹੁਣ ਇੱਥੇ ਮੁੰਡੇ ਦਾ ਸੰਸਕਾਰ ਕੀਤਾ ਜੀ।
ਹਾਂਜੀ, ਠੀਕ ਠੀਕ, ਓਕੇ।
ਹਾਂਜੀ,
ਸੋ ਵੀਰ ਜਸਪਾਲ ਸਿੰਘ ਜੀ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮੰਦਭਾਗੀ ਘਟਨਾ ਜੀ, ਦੋਨੇ ਘਰ ਮਤਲਬ ਬਰਬਾਦ ਹੋ ਗਏ ਭਾਜੀ। ਗਰੀਬ ਘਰ ਸੀਗਾ ਜੀ, ਜੋ ਮੁੰਡੇ ਦੀ ਨਾਲ ਭੈਣ ਸੀਗੀ, ਮਾਸੀ ਦੀ ਲੜਕੀ ਸੀ, ਉਹ ਵੀ ਪਰਿਵਾਰ ਜਿਹੜਾ ਗਰੀਬ ਸੀਗਾ ਤੇ ਉਹ ਲੜਕੀ ਦੇ ਸਿਰ ਤੇ ਹੀ ਪਰਿਵਾਰ ਜਿਹੜਾ ਉਹ ਆਪਦੀ ਜੌਬ ਕੋਈ ਪ੍ਰਾਈਵੇਟ ਕਰਦੀ ਸੀਗੀ ਤੇ ਚਲਾਉਂਦੀ ਸੀਗੀ ਜੀ।
ਠੀਕ,
ਇੱਧਰੋਂ ਵੀ ਮੁੰਡਾ ਠੇਕੇਦਾਰ ਸੀ ਆਪਦਾ, ਚਲੋ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਤੇ ਆਪਦਾ ਘਰ ਪਰਿਵਾਰ ਵਧੀਆ ਚੱਲਦਾ ਸੀਗਾ ਜੀ। ਤੇ ਮੁੰਡੇ ਦੀ ਮਾਤਾ ਜਿਹੜੀ ਆ ਉਹ ਤਾਂ ਆਪਣੇ ਹਸਪਤਾਲ ਦਾਖਲ ਆ ਜੀ, ਆਪਰੇਸ਼ਨ ਹੋਇਆ ਜੀ, ਉੱਥੋਂ ਆ ਰਹੇ ਸੀਗੇ।
ਠੀਕ, ਠੀਕ।
ਤੇ ਬਾਕੀ ਬਹੁਤ ਹੀ ਮਾੜਾ ਹੋਇਆ। ਤੇ ਇਹੋ ਜਿਹੜੇ ਨਸ਼ਈ ਬੰਦੇ ਨਾ, ਇਹਨਾਂ ਨੂੰ ਤਾਂ ਗੋਲੀ ਕੀ ਛੱਡ ਕੇ ਜਿਉਂਦੇ ਨੂੰ ਅੱਗ ਲਾਉਣੀ ਚਾਹੀਦੀ ਹੈ ਜੀ।
ਹੂੰ
ਸਰਕਾਰ ਕਹੀ ਤਾਂ ਜਾਂਦੀ ਪਰ ਇਹ ਤੇ ਵੀ ਅਮਲ ਨਹੀਂ ਕਰਦੀ, ਕਿਉਂਕਿ 120 30 ਦੀ ਗੱਡੀ ਤੇ ਸਪੀਡ ਤੇ ਜਾ ਕੇ ਓਵਰਟੇਕ ਕਰਕੇ ਤੇ ਐਕਸੀਡੈਂਟ ਕੀਤਾ,
ਹੂੰ
ਕੱਚੇ ਲਿਜਾ ਕੇ ਮਾਰਿਆ ਮੋਟਰਸਾਈਕਲ ਦੀ ਗੱਡੀ।
ਕੱਚੇ ਲਿਜਾ ਕੇ ਤੇ ਆਪ ਮਤਲਬ ਫਰਾਰ ਹੋ ਗਏ। 20-25 ਫੁੱਟ ਜਿਹੜੇ ਮੌਕੇ ਦੇ ਜ਼ਿਮੀਂਦਾਰ ਜਾਂ ਭਰਾ ਹੈਗੇ ਆ, ਉਹਨਾਂ ਦੇ 20 ਤੋਂ 25 ਫੁੱਟ ਉੱਚੇ ਜਾ ਕੇ ਡਿੱਗ ਕੇ ਥੱਲੇ ਆਏ ਆ ਜੀ।
ਹੂੰ ਹੂੰ ਅੱਗੇ ਬਹੁਤ ਸੜਕ ਚੌੜੀ ਹੈ, ਕੋਈ ਇੱਥੇ
ਇਹ
ਕੋਈ ਟੋਇਆ।
ਟੋਇਆ ਨਹੀਂ, ਟਿੱਬਾ ਨਹੀਂ, ਕੋਈ ਮੋੜ।
ਡਬਲ ਪਲੇਨ ਸੜਕ ਹੈ ਜੀ, ਮਤਲਬ ਸਾਫ਼ ਸੜਕ ਹੈ, ਕੋਈ ਮੋੜ ਨਹੀਂ, ਕੋਈ ਕੁਛ ਨਹੀਂ ਹੈ ਜੀ ਕਿਸੇ ਤਰ੍ਹਾਂ ਦਾ ਵੀ।
ਹੂੰ ਠੀਕ ਹੈ, ਮੰਗ ਕੀ ਕਰਦੇ ਹੋ ਜੀ ਹੁਣ?
ਮੰਗ ਹੈ ਵੀ ਸਾਰੇ ਗਰੀਬ ਪਰਿਵਾਰ ਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਜੋ ਬਣਦੀ ਸਜ਼ਾ ਕਾਨੂੰਨ ਮੁਤਾਬਕ ਸਜ਼ਾ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਠੀਕ, ਧੰਨਵਾਦ ਜੀ। ਮੇਰੇ ਨਾਲ ਇੱਕ ਕਿਸਾਨ ਆਗੂ ਮੌਜੂਦ ਨੇ, ਸਰਦਾਰ ਮੱਸਾ ਸਿੰਘ। ਬਾਈ ਜੀ, ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਸਰਦਾਰ ਮੱਸਾ ਸਿੰਘ, ਪਿੰਡ ਆਸਫ ਵਾਲਾ, ਜ਼ੋਨ ਪ੍ਰਧਾਨ ਮੱਲਾਂ ਵਾਲਾ ਬਿਲੋਂਗ ਕਰਦਾ ਵੀ ਮੈਂ ਬੇਨਤੀ ਕਰਦੇ ਹਾਂ ਵੀ ਜੋ ਘਟਨਾ ਵਾਪਰੀ ਹੈ ਬਹੁਤ ਮੰਦਭਾਗੀ ਆ। ਬੱਚਿਆਂ ਦਾ ਇਕੱਲਾ ਇਕੱਲਾ ਬੇਟਾ ਜਿਹੜਾ ਤੁਰ ਜਾਣਾ, ਉਹ ਮਾਪਿਆਂ ਵਾਸਤੇ ਬਹੁਤ ਦੁਖਦਾਈ ਘਟਨਾ। ਤੇ ਘਰ ਵੀ ਦੋਵੇਂ ਘਰ ਹੀ ਫਿਰ ਪਤਾ ਲੱਗਾ ਵੀ ਜਿਹੜੀ ਉਹਦੀ ਭੈਣ ਆ, ਮਾਸੀ ਦੀ ਲੜਕੀ, ਉਹ ਦੋਵੇਂ ਪਰਿਵਾਰ ਆ ਰਹੇ ਸੀ ਭੈਣ ਭਰਾ ਹੋ ਕੇ। ਤੇ ਜਿਹੜੀ ਇਹ ਦੁਰਘਟਨਾ ਆਊਟ ਸਾਈਡ ਜਾ ਕੇ ਗੱਡੀ ਵੱਜਣੀ, ਇੱਕ ਬਹੁਤ ਇੱਕ ਵਧੀਆ ਸੜਕ, ਵਧੀਆ ਰੋਡ ਹੋਣ ਦੇ ਨਾਤੇ ਵੀ ਇਹ ਜਿਹੜੀ ਇੰਨਾ ਘਟਨਾ ਵਾਪਰ ਗਈ ਬਹੁਤ ਗਲਤ ਆ। ਤੇ ਜੇ ਹੁਣ ਵਾਪਰ ਗਈ ਇਹ ਘਟਨਾ ਤੇ ਚਲੋ ਉਸ ਬੱਚੇ ਨੂੰ ਤਾਂ ਨਹੀਂ ਮੋੜਿਆ ਜਾ ਸਕਦਾ, ਪਰ ਪਰਿਵਾਰ ਨੂੰ ਇਨਸਾਫ ਮਿਲ ਜਾਣਾ ਚਾਹੀਦਾ। ਜਿਹੜਾ ਇਨਸਾਫ ਦਿਵਾਉਣ ਤੱਕ ਅਸੀਂ ਜਿਹੜੀ ਜਥੇਬੰਦੀ ਵੱਲੋਂ ਪਰਿਵਾਰ ਨੂੰ ਵਿਸ਼ਵਾਸ ਦਿੰਦੇ ਹਾਂ ਵੀ ਜਿੰਨਾ ਵੀ ਮਤਲਬ ਜ਼ੋਰ ਲੱਗੇਗਾ, ਜਥੇਬੰਦੀ ਵੱਲੋਂ ਅਸੀਂ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਵੀ ਪ੍ਰਸ਼ਾਸਨ ਨੂੰ ਜ਼ੋਰ ਲਾ ਕੇ ਇਹ ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ। ਵਾਹਿਗੁਰੂ ਖਾਲਸਾ।
ਤੇ ਸਰਦਾਰ ਸਾਹਿਬ, ਸਿਰਫ 400-500 ਮੀਟਰ ਜਿਹੜਾ ਉਸ ਦਾ ਘਰ ਦੱਸਿਆ ਜਾ ਰਿਹਾ, 18 ਤੋਂ ਜਿਹੜਾ ਦੂਰ ਦੱਸਿਆ ਜਿਹੜਾ ਦੋਸ਼ੀ ਜਿਹਦੇ ਦੋਸ਼ ਲੱਗੇ ਆ, ਤੇ ਪੁਲਿਸ ਦੀ ਕਾਰਵਾਈ ਨੂੰ ਤੁਸੀਂ ਫਿਰ ਕਿਸ ਤਰ੍ਹਾਂ ਦੇਖਦੇ?
ਹਾਂਜੀ, ਵੇਖੋ ਜੀ, ਹੁਣ ਇਹਦੇ ਵਿੱਚ ਮੈਂ ਇਹ ਗੱਲ ਤਾਂ ਨਹੀਂ ਕਰ ਕਿਉਂਕਿ ਸਾਨੂੰ ਪਤਾ ਹੀ ਕੱਲ ਲੱਗਾ ਤੇ ਨਾ ਇਹਦੇ ਬਾਰੇ ਪਰਿਵਾਰ ਨੇ ਕੋਈ ਸਾਡੇ ਨਾਲ ਸੰਪਰਕ ਕੀਤਾ।
ਹਾਂਜੀ,
ਹੁਣ ਸਾਡੇ ਨਾਲ ਇਹ ਸੰਪਰਕ ਹੋਇਆ, ਹੁਣ ਅਸੀਂ ਇਹ ਅਗਲੀ ਕਾਰਵਾਈ ਦੇ ਬਾਰੇ ਪ੍ਰਸ਼ਾਸਨ ਨਾਲ ਤੇ ਜੋ ਵੀ ਬਣਦੀ ਕਾਰਵਾਈ ਕਰਵਾਉਣ ਲਈ ਅਸੀਂ ਪ੍ਰਸ਼ਾਸਨ ਨੂੰ ਮਜਬੂਰ ਕਰਾਂਗੇ।
ਠੀਕ ਹੈ ਬਾਈ। ਬਾਈ ਜੀ, ਕੀ ਨਾਂ ਹੈ ਆਪਣਾ?
ਸਰਬਜੀਤ ਸਿੰਘ ਭਾਜੀ।
ਕੀ ਲੱਗਦਾ ਹੈ ਬੱਚਾ ਆਪਣਾ?
ਬ੍ਰਦਰ ਸੀ ਛੋਟਾ ਜੀ।
ਅੱਛਾ, ਛੋਟਾ ਬੱਚਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਘਟਨਾ
ਕਹਿਣਾ ਕਿ ਜੀ, ਕੱਲਾ ਕੱਲਾ ਮਾਪੇ ਦਾ ਪੁੱਤ ਸੀ ਜੀ, ਉਹੀ ਉਹਨਾਂ ਦਾ ਸਹਾਰਾ ਸੀ, ਉਹੀ ਵਿਚਾਰਾ ਇਸ ਦੁਨੀਆ 'ਚ ਨਹੀਂ ਰਿਹਾ।
ਨੂੰ? ਮਿਹਨਤ ਮਜ਼ਦੂਰੀ ਕਰਦਾ?
ਤੇ ਮਿਹਨਤ ਮਜ਼ਦੂਰੀ ਕਰਦਾ ਸੀ ਆਪਦੀ, ਘਰ ਸਰਕਲ ਚੱਲੀ ਜਾਂਦਾ ਸੀ ਮਾੜਾ ਚੰਗਾ ਆਪਦਾ, ਤੇ ਸਾਰਿਆਂ ਨੂੰ ਆਸਾ ਇਹਦੇ ਤੇ ਸੀ, ਤੇ ਸਭ ਕੁਝ ਖਤਮ ਹੋ ਗਿਆ ਜੀ। ਹੁਣ ਕੀ ਕਹਿ ਸਕਦੇ, ਸਭ ਕੁਝ ਖਤਮ ਹੋ ਗਿਆ। ਉਹ ਬੰਦਾ ਜੋ ਮੱਲਾਂ ਵਾਲੇ ਡਾਕਟਰ ਕਰਨੈਲ ਸਿੰਘ 20 ਸਾਲ ਤੋਂ ਜੋ ਨਸ਼ੇ ਦਾ ਕੰਮ ਕਰ ਰਿਹਾ, ਵਿਦਆਊਟ ਜੇਲ੍ਹ ਵੀ ਕੱਟ ਰਿਹਾ ਜੀ, ਠੀਕ ਹੈ ਜੀ।
ਹਾਂਜੀ।
ਹੁਣ ਵੀ ਉਹਨਾਂ ਦਾ ਮੁੰਡਾ ਜਿਹੜਾ ਭੋਲਾ ਸਿੰਘ, ਉਹ ਜੇਲ੍ਹ ਦੇ ਵਿੱਚੋਂ ਯਾਨੀ ਕਿ ਬਾਹਰ ਆਇਆ, ਠੀਕ ਹੈ ਜੀ। ਆਉਂਦਿਆਂ ਸਾਰ ਹੀ ਉਹਨੇ ਇੱਥੇ ਆਪਦਾ ਫਿਰ ਬਿਜ਼ਨਸ ਜੋ ਵੀ ਨਸ਼ੇ ਦਾ ਉਹਨੇ ਆਪਦਾ ਫਿਰ ਮਤਲਬ ਆਉਂਦਿਆਂ ਸਾਰ ਹੀ ਜਮਾ ਲਿਆ।
ਠੀਕ ਹੈ ਜੀ,
ਚਲੋ ਕੰਮ ਸਾਰੇ ਹੁੰਦੇ ਆ, ਹੁੰਦੇ ਵੀ ਆਏ ਆ, ਪਰ ਜਿਹੜਾ ਇਹ ਬੰਦਾ ਚਲੇ ਗਿਆ ਦਾ ਘਾਟਾ ਸਾਨੂੰ ਸਾਰੀ ਜ਼ਿੰਦਗੀ ਨਹੀਂ ਜੀ ਪੂਰਾ ਹੋਣਾ।
ਠੀਕ ਹੈ।
ਆਪਦੀ ਭੁੱਖ ਖੱਟ ਕੇ ਜਾਂਦਾ ਠੀਕ ਸੀ, ਪਰ ਸਭ ਕੁਝ ਹੀ ਖਤਮ ਹੋ ਗਿਆ ਜੀ, ਘਰ ਦਾ ਸਾਰਾ ਕੁਝ ਹੀ ਸਿਸਟਮ ਹੀ ਖਤਮ ਹੋ ਗਿਆ।
ਮੰਗ ਕੀ ਕਰਦੇ ਜੀ ਬਾਈ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ, ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਭਾਣਾ ਵਾਪਰ ਗਿਆ, ਮਾਂ ਨੂੰ ਪੁੱਤ ਨਹੀਂ ਮਿਲਣਾ, ਪਿਓ ਨੂੰ ਪੁੱਤ ਨਹੀਂ ਮਿਲਣਾ, ਭੈਣਾਂ ਨੂੰ ਭਰਾ ਨਹੀਂ ਮਿਲਣਾ, ਪਰ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹ ਜੋ ਬਣਦੀ ਕਾਰਵਾਈ ਉੱਤੇ ਹੋਣੀ ਚਾਹੀਦੀ ਹੈ ਜੀ, ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਬੱਚੇ ਦੀ ਡੈਥ ਹੋਈ ਹੈ, ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਉਹਦੇ ਦੋ ਸਿਸਟਰ ਆ ਜੀ, ਡੈਡੀ ਉਹਨਾਂ ਦੇ ਤੇ ਮੁੰਡਾ ਕੱਲਾ ਕੱਲਾ ਜੀ।
ਠੀਕ ਹੈ। ਮੁੰਡਾ ਇਕੱਲਾ ਸੀ।
ਹਾਂਜੀ, ਸਿਸਟਰਾਂ ਦੋਵੇਂ ਵਿਆਹੀਆਂ, ਬੱਚਾ ਜਿਹੜਾ ਮੁੰਡਾ ਇਹ ਅਨਮੈਰਿਡ।
ਠੀਕ ਹੈ। ਉਮਰ ਕਿੰਨੀ ਕੁ ਸੀ?
ਉਮਰ ਦੀ 27 ਤੋਂ 28 ਸਾਲ ਉਮਰ ਆ ਜੀ। ਮਾਤਾ ਉਹਨਾਂ ਦੀ ਬਠਿੰਡੇ ਦੇ ਕੋਲ ਹਸਪੀਟਲ ਆ ਜੀ, ਏਮਸ, ਉੱਥੇ ਯਾਨੀ ਕਿ ਜੀ ਦਾਖਲ ਆ ਜੀ।
ਏਮਸ।
ਹਾਂਜੀ, ਬਿਲਕੁਲ ਜੀ, ਇਨਸਾਫ ਦੀ ਮੰਗ ਕਰਦੇ, ਹੱਥ ਜੋੜ ਕੇ ਮੰਗ ਕਰਦੇ ਆ ਜੀ।
ਠੀਕ ਹੈ। ਇਨਸਾਫ ਦੀ ਮੰਗ ਕਰਦੇ ਬਾਈ?
ਕੱਲਾ ਕੱਲਾ ਉਹਨਾਂ ਦਾ ਬੱਚਾ ਸੀ, ਉਹ ਵੀ ਸਾਥ ਛੱਡ ਗਿਆ, ਘਰ ਵਿਹਲਾ ਹੋ ਗਿਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ, ਧੰਨਵਾਦ।
ਹਾਂਜੀ।
ਸੋ ਤਸਵੀਰਾਂ ਬਸਤੀ ਆਸਾ ਸਿੰਘ ਵਾਲੇ ਦੀਆਂ ਨੇੜੇ ਮੱਲਾਂ ਵਾਲਾ ਖਾਸ ਦੀਆਂ ਸਾਂਝੀਆਂ ਕੀਤੀਆਂ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ, ਹਾਲੇ ਤੱਕ ਇਨਸਾਫ ਤੋਂ ਪੁਲਿਸ ਜਿਹੜੀ ਕਾਫੀ ਦੂਰ ਲੱਗ ਰਹੀ, ਕਿਉਂਕਿ ਬਾਈ ਨੇਮ ਮੇਰੇ ਖਿਆਲ ਚ ਔਨ ਰੋਡ ਜਦੋਂ ਵੀ ਐਕਸੀਡੈਂਟ ਹੋਇਆ ਤੇ ਉਹ ਬੰਦੇ ਦੀ ਪਛਾਣ ਕਰ ਲਈ ਗਈ ਤੇ ਮੌਕੇ ਤੇ ਜਿਹੜੇ ਐਸਐਚਓ ਸਰਦਾਰ ਹਰਿੰਦਰ ਸਿੰਘ ਚਮੇਲੀ ਜਿਹੜੇ ਐਸਐਚਓ ਮੱਲਾਂਵਾਲਾ ਥਾਣੇ ਤੇ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀਗਾ, ਲੇਕਿਨ 2 ਦਿਨ ਬੀਤ ਜਾਣ ਤੋਂ ਬਾਅਦ ਜਿਹੜਾ ਪਰਿਵਾਰ ਨੂੰ ਹਾਲੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ। ਜਿਹੜੇ ਦੋਸ਼ੀ ਸੀ ਉਹ ਹਾਲੇ ਵੀ ਗ੍ਰਿਫਤ ਤੋਂ ਬਾਹਰ ਨੇ। ਸੋ ਅੱਜ ਮ੍ਰਿਤਕ ਜਿਹੜਾ ਨੌਜਵਾਨ ਹੈ ਉਸ ਦੇ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਉਹਨੂੰ ਅਗਨ ਭੇਟ ਕੀਤਾ ਗਿਆ। ਸੋ ਤਸਵੀਰਾਂ ਮੌਕੇ ਤੇ ਤੁਹਾਨੂੰ ਸਾਂਝੀਆਂ ਕੀਤੀਆਂ। ਸੋ ਹੋਰ ਵੀ ਜਲਦ ਜਿੰਨੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।